ਸਹਿ ਲਿਆ ਕਰ। ਗੁਰਵਿੰਦਰ ਆ ਜਾ ਯਾਰ, ਆ ਜਾ, ਆ ਜਾ ਗੁਰਵਿੰਦਰ, ਇੱਧਰ ਆ ਜਾ, ਇੱਧਰ ਆ ਜਾ ਭਰਾ ਬਣ ਕੇ। ਕੋਈ ਗੱਲ ਨਹੀਂ ਭੂਰੀ, ਕੋਈ ਗੱਲ ਨਹੀਂ, ਮਾਰ ਲਿਆ ਕਰ ਥੋੜ੍ਹੀਆਂ ਕੁ, ਥੋੜ੍ਹੀਆਂ ਕੁ ਸਹਿ ਲਿਆ ਕਰ। ਗੁਰਵਿੰਦਰ ਆ ਜਾ ਯਾਰ, ਆ ਜਾ, ਆ ਜਾ ਗੁਰਵਿੰਦਰ, ਇੱਧਰ ਆ ਜਾ, ਇੱਧਰ ਆ ਜਾ ਭਰਾ ਬਣ ਕੇ। ਭਗਵਾਨਪੁਰ ਦੀ ਟੀਮ ਆ, ਘਾਗੇ ਵਾਲਾ ਫੇਰ ਛੇੜ ਲਿਆ। ਨਹੀਂ, ਆਹ ਵੱਡੇ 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 ਮੱਲ, ਵੱਡੇ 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 ਮੱਲ। ਆਹ ਸਾਹਮਣੇ ਭੂਰੀ, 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 ਭੂਰੀ ਤੇ ਗੁਰਵਿੰਦਰ ਮੋੜਦਾ ਢੇਰੀਆਂ ਤੋਂ, ਮੋੜਦਾ।
ਵੀ ਮੁੰਡੇ ਬਈ 5000 ਦਿੱਤਾ ਜਾਵੇਗਾ ਉਹ ਭਰਾਵਾਂ ਵੱਲੋਂ।
5-5 ਹਜ਼ਾਰ ਲੱਗਾ ਹੋਇਆ ਮੇਰੇ ਮਿੱਤਰੋ ਅੱਜ ਦਾ ਮੇਲਾ, ਅੱਜ ਦਾ ਸਿਰੇ ਦਾ ਮੈਚ ਖੇਡਿਆ ਜਾ ਰਿਹਾ। ਸੈਂਟਰ ਵੈਲੀ ਕਬੱਡੀ ਕਲੱਬ ਭਗਵਾਨਪੁਰ ਦੀ ਟੀਮ ਆ, ਘਾਗੇ ਵਾਲਾ ਫੇਰ ਛੇੜ ਲਿਆ, ਘਾਗੇ ਵਾਲਾ ਫੇਰ ਛੇੜ ਲਿਆ। ਆਹ ਭੂਰੀ, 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 ਭੂਰੀ ਤੇ ਮੁੰਡੇ ਤੇ ਜਵਾਨੀ ਯਾਰ ਪੂਰੀ। ਕੋਈ ਗੱਲ ਨਹੀਂ ਭੂਰੀ, ਕੋਈ ਗੱਲ ਨਹੀਂ, ਮਾਰ ਲਿਆ ਕਰ ਥੋੜ੍ਹੀਆਂ ਕੁ। ਕਹਿੰਦੇ ਛੰਨਾ ਵਾਲਾ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਚਾਰ ਤਿਆਰ ਨੇ ਕਬੱਡੀ ਦੇ ਵੱਡੇ ਵੱਡੇ ਮੱਲ। ਅੱਜ ਪੁੱਜੇ ਹੋਏ ਆ ਘਾਗੇ ਵਾਲਾ ਭਾਊ, ਜੱਫਾ ਲਾਊ ਕਿ ਨਹੀਂ? ਆਹ ਵੱਡੇ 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 ਮੱਲ, ਵੱਡੇ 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 ਮੱਲ। ਆਹ ਸਾਹਮਣੇ ਭੂਰੀ, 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 ਭੂਰੀ ਤੇ ਗੁਰਵਿੰਦਰ ਮੋੜਦਾ ਢੇਰੀਆਂ ਤੋਂ, ਮੋੜਦਾ ਢੇਰੀਆਂ ਤੋਂ, ਮੋੜਦਾ ਢੇਰੀਆਂ ਤੋਂ। ਆਓ ਸੁਭਾ। ਹਾਂ, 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 ਹਾਂ। ਨਾ ਵੀ ਘਾਗੇ ਵਾਲਾ ਨਾ। ਇਹ ਨਹੀਂ, ਇਹ ਨਹੀਂ ਘਾਗੇ ਵਾਲਾ, ਇਹ ਨਹੀਂ ਗੱਲ।
ਪਿਆਰ ਨਾਲ, ਪਿਆਰ ਨਾਲ ਮੇਰਾ ਵੀਰ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਇੱਕ ਮਿੰਟ, ਇੱਕ ਮਿੰਟ, ਲੜਨਾ ਨਹੀਂ, ਪਿੱਛੇ ਤੋਂ ਪਿੱਛੇ, ਪੋਲੇ ਨਹੀਂ, ਪੋਲੇ।
ਪਿਆਰ ਨਾਲ ਵੀਰੇ, ਪਿਆਰ ਨਾਲ ਮੇਰਾ ਵੀਰ ਬਣਿਆ।
ਪੋਲੇ, ਪਿਆਰ ਨਾਲ, ਪਿਆਰ ਨਾਲ। ਨਾ ਯਾਰ, ਨਾ, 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 ਜੱਗੇ, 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 ਜੱਗੇ। ਜੱਗੇ, ਨਾ ਬਈ, ਜੱਗੇ, ਨਾ ਬਈ, ਨਾ, ਨਾ, ਨਾ। ਗੁਰਵਿੰਦਰ, ਨਾ ਬਈ। ਪਲੀਜ਼, ਪਲੀਜ਼, ਪਿਆਰ ਨਾਲ ਯਾਰ। ਇੱਕ ਬੇਨਤੀ ਹੈ ਪਲੇਅਰਾਂ ਨੂੰ, ਨਾ ਵੀ ਯਾਰ, ਏਦਾਂ ਨਹੀਂ।
ਪਿਆਰ ਨਾਲ ਮੇਰਾ ਵੀਰ ਵੀਰੇ।
ਇੱਕ ਮਿੰਟ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਬੱਬੂ, ਬੱਬੂ, ਬਾਈ ਬਣ ਕੇ ਦੋਵਾਂ ਟੀਮਾਂ ਦੇ ਪਲੇਅਰਾਂ ਨੂੰ ਯਾਰ ਨਾ ਏਦਾਂ ਨਾ ਕਰੋ। ਗੁਰਵਿੰਦਰ, ਨਾ ਯਾਰ, ਮੇਰੀ ਬੇਨਤੀ ਹੈ, ਸਾਰੇ ਦੋਵੇਂ ਪਲੇਅਰ ਵਧੀਆ ਪਲੇਅਰ ਆ। ਗੁਰਵਿੰਦਰ, ਕੋਈ ਨਹੀਂ, ਤੂੰ ਫੜ ਕੇ ਤੂੰ ਥਾਪੀਆਂ ਮਾਰ ਲਈਂ। ਜਦੋਂ ਤੂੰ ਜੱਫਾ ਲਾਇਆ, ਤੂੰ ਪੰਜ ਮਾਰ ਲਈਂ। ਜੇ ਉਹਨੇ ਨੰਬਰ ਲੈ ਕੇ ਮਾਰਤੀਆਂ ਕੋਈ।